Punjab ਦੇ ਸਪੀਕਰ Kultar Singh Sandhwan ਮੇਰੇ ਨਾਲ ਇੱਥੇ ਸਰ ਮੌਜੂਦ ਨੇ। ਸਰ, ਨਵੇਂ ਗਵਰਨਰ ਆਏ ਨੇ, ਕੀ ਕੁਝ ਲੱਗਦਾ? ਪਿਛਲੀ ਵਾਰ ਬਹੁਤ ਟਸਲਬਾਜ਼ੀਆਂ ਰਹੀਆਂ ਨੇ, ਬੜੇ ਬਿਆਨਬਾਜ਼ੀਆਂ ਰਹੀਆਂ ਨੇ, ਪਹਿਲਾਂ ਸਰਕਾਰ ਚਲਾਉਣ ਦੇ ਜਿਹੜੇ ਨੇ ਸੀਐਮ ਨੇ ਗੱਲ ਆਖੀ ਸੀਗੀ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਦੇਖੋ ਜੀ, ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਹੈ। ਸੋ ਪਿਛਲੇ ਗਵਰਨਰ ਸਾਹਿਬ ਵੀ ਆਪਦਾ ਜਿਹੜਾ ਕਾਰਜਕਾਲ ਉਹ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 6812 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ 737 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਠੀਕ ਪੂਰਾ ਕਰਕੇ ਔਰ ਖੁਸ਼ੀ-ਖੁਸ਼ੀ ਗਏ ਆ ਉਹ। ਪਰਮਾਤਮਾ ਕਰੇ ਉਹਨਾਂ ਨੂੰ ਚੰਗੀ ਉਮਰ, ਵਧੀਆ ਸਿਹਤ, ਖੁਸ਼ੀ-ਖੁਸ਼ੀ ਆਪਦਾ ਜੀਵਨ ਬਤੀਤ ਕਰਨ ਉਹ। ਔਰ ਜਿਹੜੇ ਨਵੇਂ ਗਵਰਨਰ ਸਾਹਿਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਆਏ ਨੇ, ਮਾਨਯੋਗ ਗਵਰਨਰ punjab, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ punjab, ਕਿਉਂਕਿ ਉਹ ਕਨਸਟੀਟਿਊਸ਼ਨਲ ਹੈੱਡ ਨੇ ਸਟੇਟ ਆਫ punjab ਦੇ, ਤੇ punjab ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ।
ਕਿਉਂਕਿ ਕਟਾਰੀਆ ਜੀ ਬਹੁਤ ਵੱਡੇ ਉੱਘੇ ਸਿਆਸਤਦਾਨ ਨੇ, ਬਹੁਤ ਸਾਰੇ ਮੁੱਦੇ punjab ਦੇ ਨੇ, ਗੁਆਂਢੀ ਸੂਬੇ ਤੋਂ ਆਉਂਦੇ ਨੇ punjab, ਰਾਜਸਥਾਨ ਤੋਂ। SYL ਦਾ ਮੁੱਦਾ ਕਾਫੀ ਵੱਡਾ ਹੈਗਾ, ਇਸ ਮੁੱਦੇ ਨੂੰ ਲੈ ਕੇ ਲੱਗਦਾ ਹੈ ਕਿ ਕੁਝ ਗੱਲਬਾਤ ਹੋ ਪਾਏਗੀ?
ਚੰਗਾ ਹੀ ਹੋਏਗਾ ਜੋ ਹੋਏਗਾ, ਚੰਗਾ ਹੀ।
ਸੀ ਸਾਡੇ ਨਾਲ Kultar Singh Sandhwan ਜੋ ਦੱਸ ਰਹੇ ਸੀ ਕਿ ਜੋ ਵੀ ਹੋਏਗਾ ਚੰਗਾ ਹੋਏਗਾ, ਮਿਲ ਜੁਲ ਕੇ ਸਰਕਾਰ ਚਲਾਵਾਂਗੇ। ਕੈਮਰਾਮੈਨ ਗਣੇਸ਼ ਤੇ ਰਾਨੀ ਰੂਬੀ ਸਲਮਾਨ, dainiksavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।